ਰਾਮਪੁਰ ਰਾਮੇ, ਰਾਮੇ ਤੋਂ ਪਿੰਡ ਤੋਂ ਚੱਲ ਕੇ ਟੀਮ ਜਿਹੜੀ ਆਈ ਹੈ, ਉਹ ਪਿੰਡ ਵਾਲੀ ਸਾਈਡ ਆ ਗਈ ਹੈ। ਲੈ ਰਾਮੇ ਵਾਲੀ ਖਿਡਾਰਨ ਕਬੱਡੀ ਪਾ ਰਹੀ ਹੈ ਤੇ ਬੋਲ ਸ਼ਕਤੀਮਾਨ ਦੇ ਹੋਣਗੇ।
ਕਹਿੰਦੇ ਖੁਸ਼ੀ ਨੇ ਕਬੱਡੀ ਪਾਈ ਹੈ, ਐਨ ਕਹਿੰਦੇ ਖੁਸ਼ੀ ਨੇ ਕਬੱਡੀ ਪਾਈ ਹੈ ਤੇ ਕਾਸ਼ੀ ਕੁਛ ਮਜਬੂਰੀਆਂ ਕਰਕੇ, ਕੁਛ ਬਗੀਚੀਆਂ ਕਰਕੇ ਘਰੋਂ ਨਹੀਂ ਆ ਸਕੀ। ਅੱਜ ਖੇਡ ਮੈਦਾਨ ਦੇ ਵਿੱਚ ਗੱਗੂ ਦੀ ਕਬੱਡੀ ਪੈਂਦੀ ਹੈ, ਐਨ ਕਹਿੰਦੇ ਗੱਗੂ ਦੀ ਕਬੱਡੀ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਚੁੰਨੀ ਮੇਰੀ ਰੰਗ ਦੇ ਲਲਾਰੀ ਆ ਮੇਰੇ ਬਾਪੂ ਦੀ ਪੱਗ ਨਾਲ ਦੀ, ਜੇ ਚੁੰਨੀ ਰੰਗਾਉਣੀ ਹੈ ਤਾਂ ਉਹਦੇ ਬਾਪੂ ਦੀ ਪੱਗ ਨਾਲ ਦੀ ਰੰਗਾਇਓ। ਐਨ ਕਹਿੰਦੇ ਆਪਦੇ ਬਾਪੂ ਦੀ ਪੱਗ ਨਾਲ ਦੀ ਰੰਗਾਇਓ।
ਆਓ ਰਾਮੇ ਵਾਲੀ ਕਹਿੰਦੇ ਗਗਨ ਟਰਾਈ ਕਰਦੀ ਹੈ, ਜੱਫਾ ਨਹੀਂ ਲਾ ਸਕੇ। ਆਹ ਚੋਟੀ ਦਾ ਨੰਬਰ ਕਹਿੰਦੇ ਧਾਵੀ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਰਾਮਾ ਪਿੰਡ ਹੈ, ਮਹਿਕ ਨਾਮ ਹੈ, ਦੂਸਰੇ ਪਾਸੇ ਤਿੰਨ ਹੈ, ਇੱਕ ਕੰਨੀ ਤੇ ਕਹਿੰਦੇ ਕੋਮਲ ਲੱਗੀ ਹੋਈ ਹੈ ਤੇ ਦੂਸਰੇ ਪਾਸੇ ਉਹਦੀ ਭੈਣ। ਇੱਕ ਟੱਕਰ ਕਿਹਦੇ ਨਾਲ ਹੋਵੇਗੀ, ਇਹ ਗੱਲਾਂ ਸਮੇਂ ਦੀਆਂ। ਅਗਲੇ ਪਾਸੇ ਉਹਨੂੰ ਜਸ਼ਨ, ਜਸ਼ਨ ਪਿਛਲੇ ਮੈਚ ਦੇ ਵਿੱਚੋਂ ਵੀ ਆਹ ਮੁਟਿਆਰ ਨੇ ਕਹਿੰਦੇ ਤਿੰਨ ਤਿੰਨ ਜੱਫੇ ਲਾਏ ਆ। ਇਹ ਹੈ ਜਸ਼ਨ। ਆਹ ਬਹਿਮਣ ਵਾਲੀ ਕਹਿੰਦੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦੀ ਹੋਈ ਹੈ।
ਉਧਰ ਕਹਿੰਦੇ ਜਸ਼ਨ ਨੇ ਵੱਡੇ ਅੰਕੇ ਦਾ ਐਨ ਕਹਿੰਦੇ ਵਾਧਾ ਕੀਤਾ। ਖੇਡ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ, ਤਿੰਨ ਨੇ ਅਮਨ ਵਰਗੇ ਤਿਆਰ ਵਰ ਤਿਆਰ ਨੇ, ਔਰ ਕਹਿੰਦੇ ਗੁਰੀ ਵਰਗੇ ਤਿਆਰ ਵਰ ਤਿਆਰ ਨੇ ਵੀ ਮਈਆ ਆਪਣੀ ਮਾਂ ਸਮਝਾਵਾ, ਬੋਲਣ ਦਾ ਨੂੰ ਢੰਗ ਸਿਖਾਵਾ, ਨਹੀਂ ਤਾਂ ਕੋਈ ਚੜ੍ਹ ਜੂ ਚੰਨ ਵੇ, ਮੈਂ ਬੁਰੀ ਕਰੂੰਗੀ।
ਓ ਨਬਜ਼ਾ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਓ ਨਬਜ਼ਾ ਕਰ ਦੂੰ ਬੰਦ ਵੇ। ਅਗਲੀ ਕਬੱਡੀ ਪਾਉਣ ਦੇ ਲਈ ਜ਼ਿਲ੍ਹਾ ਬਠਿੰਡਾ ਰਾਮੇ ਵਾਲੀ ਖਿਡਾਰਨ। ਲੈ ਦੂਸਰੇ ਪਾਸੇ ਇਹਨੂੰ ਜਸ਼ਨ, ਜਿਹਨੂੰ ਜਿਹਨੂੰ ਜਸ਼ਨ ਦੇ ਜੱਫੇ ਵਧੀਆ ਲੱਗੇ, ਦਰਸ਼ਕ ਵੀਰੋ ਰੱਬ ਦੇ ਨਾਂ ਦੀ ਤਾੜੀ ਮਾਰਦੇ ਹੌਸਲੇ ਤੇ। ਆਹ ਖਿਡਾਰਨ ਨੇ ਪਿਛਲੇ ਮੈਚਾਂ ਦੇ ਵਿੱਚ ਵੀ ਉਹ ਤਿੰਨ ਤਿੰਨ ਜੱਫੇ ਲਾਏ ਆ। ਇਹ ਹੈ ਜਸ਼ਨ ਬਹਿਮਣ ਵਾਲੀ। ਆਹ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦੇ ਹੋਏ ਆ।
ਤਾਂ ਮਾਨਕਾ ਘਰ ਦਾ ਭੇਤੀ ਲੰਕਾ ਢਾਵੇ, ਇਹ ਦੋਨੇ ਇਕੱਠੀਆਂ ਰਹਿੰਦੀਆਂ, ਐਨ ਇਕੱਠੀਆਂ ਰਹਿੰਦੀਆਂ, ਐਨ ਕਹਿੰਦੇ ਇਕੱਠੀਆਂ ਰਹਿੰਦੀਆਂ। ਖੇਡ ਮੈਦਾਨ ਦੇ ਵਿੱਚ ਗੱਗੂ ਦੀ ਕਬੱਡੀ ਪੈਣ ਜਾ ਰਹੀ ਹੈ ਵੀ ਐਨ ਕਹਿੰਦੇ ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਡੋਲ ਨੀ ਮਾਏ, ਮੈਂ ਆਵਾਂ ਤਾਂ ਮੈਂ ਆਵਾਂ, ਦੱਸ ਕਿਹੜੇ ਚਾਵਾਂ ਨਾਲ, ਚਾਵਾਂ ਨਾਲ ਪੇਕੇ ਹੁੰਦੇ ਮਾਵਾਂ ਨਾਲ, ਖੀੜੀਆਂ ਮਾਵਾਂ ਦੀਆਂ ਐਨ ਕਹਿੰਦੇ ਧੀਆਂ ਆਈਆਂ ਹੋਈਆਂ।
ਆਓ ਪੇਕੇ ਆਉਣਾ ਤੇ ਪੇਕੇ ਹੁੰਦੇ ਮਾਵਾਂ ਨਾਲ।
ਮਾਨਕਾ ਰਾਬਤਾ ਬਣਾ ਕੇ ਰੱਖ ਭਰਾ ਬਣਦਿਆਂ।
ਆਓ ਕਦੇ ਗੱਲਾਂ ਕਹਿੰਦੇ ਸਰਜੀਤ ਬਿੰਦ ਰੱਖੀਏ ਨੇ ਆਪਣੇ ਗੀਤਾਂ ਦੇ ਵਿੱਚ ਕੀਤੀਆਂ। ਆਓ ਬੱਲੇ ਬੱਲੇ ਕਰਵਾਈ ਹੈ। ਲੈ ਅਗਲੀ ਕਬੱਡੀ ਨਵੀਂ ਪਾਉਣ ਦੇ ਲਈ ਤੇ ਦੂਸਰੇ ਪਾਸੇ ਤੀਜਾ ਜੱਫਾ ਨਹੀਂ ਲੱਗਿਆ। ਜਸ਼ਨ, ਜਿਹੜਾ ਫੈਸਲਾ ਰੈਫਰੀ ਦਾ ਫੈਸਲਾ ਜੱਜ ਵਰਗਾ ਤੇ ਜੱਜ ਦਾ ਫੈਸਲਾ ਰੱਬ ਵਰਗਾ।
ਤੇ ਜੱਜ ਦਾ ਫੈਸਲਾ ਕਹਿੰਦਾ ਸਾਡੇ ਨਾਲ ਰੱਬ ਵਰਗਾ।
ਆਹ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਖਿਡਾਰਨ ਲਾ ਚੋਟੀ ਦਾ ਨੰਬਰ ਜੋੜ ਗਈ ਹੈ। ਆਜੋ ਜੀ, ਦੋਨੇ ਟੀਮਾਂ ਸ਼ੇਖਪੁਰੇ ਦੀਆਂ 28 ਕਿਲੋ ਭਾਰ ਵਰਗ ਦੀਆਂ ਖੇਡਣ ਦੇ ਲਈ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ, ਦੋਨੇ ਟੀਮਾਂ ਸੇਖਪੁਰੇ ਦੀਆਂ। ਆਓ ਸਾਰਾ ਪਿੰਡ, ਸਾਰਾ ਪਿੰਡ, ਆਓ ਸਾਰਾ ਪਿੰਡ ਪੈ ਗਿਆ ਕੁੜੇ ਟੁੱਟ ਕੇ। ਸੁਣੋ ਸਰਪੰਚ, ਸਾਰੇ ਮੈਂਬਰ ਤੇ ਨੰਬਰ ਬਹਿਮਣ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਪੈਂਦੀ ਹੋਈ ਕਬੱਡੀ ਤੇ ਹੋਣਗੇ।
ਉਧਰ ਕਹਿੰਦੇ
ਬਾਈ 45 ਕਿਲੋ ਟੀਮਾਂ, ਇੱਕ ਬੰਦਾ ਸਟੇਜ ਆਏ, ਟਾਈਆਂ ਪਾਉਣ ਲੱਗੇ ਆ।
ਉਧਰ ਕਹਿੰਦੇ 45 ਕਿਲੋ ਵਰਗ ਦੀਆਂ ਟਾਈਆਂ ਪੈਣ ਜਾ ਰਹੀਆਂ ਐਨ। ਕਹਿੰਦੇ ਖੁਸ਼ੀ ਨੇ ਕਹਿੰਦੇ ਰੇਡ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਅਮਨ ਤਿਆਰ ਬਰ ਤਿਆਰ ਨੇ, ਖੁਸ਼ੀ ਭੱਜਣਾ ਪੈਣਾ, ਖੁਸ਼ੀ ਭੱਜਣਾ ਪੈਣਾ। ਮੈਨੂੰ ਲੱਗਦਾ ਬਾਰਡਰ ਪਾਰ ਹੋ ਗਈ ਹੈ ਖੁਸ਼ੀ, ਬਾਰਡਰ ਪਾਰ ਹੋ ਗਈ ਹੈ।
ਆਓ ਜਸ਼ਨ, ਜਸ਼ਨ ਦਾ ਪੈਰ, ਜਸ਼ਨ ਦਾ ਪੈਰ ਬਾਰਡਰ ਪਾਰ ਹੋਇਆ ਜੀ। ਨੰਬਰ ਰੇਡਰ ਦੀ ਟੀਮ ਦੇ ਲਈ ਜੁੜਦਾ ਹੋਇਆ। ਆਓ ਚੋਟੀ ਦੇ ਰੈਫਰੀ ਹੈ ਸਾਡੇ ਭਰਾਵਾਂ ਦਾ, ਅਫੀਸ਼ੀਅਲ ਭਰਾਵਾਂ ਦਾ ਬਹੁਤ ਵੱਡਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਮਾਂ ਖੇਡ ਕਬੱਡੀ ਦੀ ਸੇਵਾ ਕੀਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਬਹਿਮਣ ਪਿੰਡ ਹੈ। ਇੱਕ ਪਾਸੇ ਉਹ ਜਸ਼ਨ ਵਰਗੇ, ਲੈ ਦੂਸਰੇ ਪਾਸੇ ਉਹ ਗਗਨ, ਗਗਨ, ਗਗਨ। ਗਗਨ ਨੇ ਪਹਿਲਾਂ ਵੀ ਕਮਾਲ ਕੀਤੀ ਹੈ। ਲੈ ਅਗਲੇ ਪਾਸੇ ਨੰਬਰ ਬਾਹਮਣ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੇ ਪੈਂਦੀ ਹੋਈ ਕਬੱਡੀ, ਇਹ ਨਾਗ ਦੀ ਭੈਣ ਹੈ ਤੇ ਨਵੀਂ ਰੇਡ ਪਾਉਂਦੀ ਹੈ।
ਉਧਰ ਕਹਿੰਦੇ ਨਾਗ ਦੀ ਭੈਣ ਰੇਡ ਪਾ ਰਹੀ ਹੈ ਖੇਡ ਮੈਦਾਨ ਦੇ ਵਿੱਚ। ਜਸ਼ਨ ਨੇ ਤਕੜਾ ਜੱਫਾ ਲਾ ਕੇ ਬਹਿਣਾ ਬਹਿਣਾ ਕਰਵਾ ਦਿੱਤੀ ਹੈ ਵੀ ਬਾਰੀ ਬਾਸੀ ਬਾਰੀ ਬਾਸੀ ਖੱਟ ਕੇ ਲਿਆਂਦੇ ਛੋਲੇ, ਮਾਹੀਆ ਤੇਰੀ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਹਲੇ, ਤੇਰੀ ਸੱਸ ਕੁੱਟਣੀ।
ਓ ਮਾਈਆ ਤੇਰੀ ਸੱਸ ਕੁੱਟਣੀ ਵੇ ਕੁੱਟਣੀ ਸੰਦੂਖਾਂ ਓਹਲੇ। ਔਰ ਬੱਲੇ ਬੱਲੇ ਕਹਿੰਦੇ ਜਸ਼ਨ ਨੇ ਸ਼ਾਨਦਾਰ ਚੌਥਾ ਜੱਫਾ ਲਾ ਦਿੱਤਾ। ਜਸ਼ਨ ਨੇ ਕਹਿੰਦੇ ਸ਼ਾਨਦਾਰ ਚੌਥਾ ਜੱਫਾ ਲਾ ਦਿੱਤਾ। ਅਗਲੀ ਕਬੱਡੀ ਪਾਉਣ ਦੇ ਲਈ ਬਾਹਮਣ ਪਿੰਡ ਦੀ ਮੁਟਿਆਰ ਤਿਆਰ ਬਰ ਤਿਆਰ ਹੈ। ਚਾਰ ਹੈ, ਚਾਰ ਤਿਆਰ ਬਰ ਤਿਆਰ। ਲੈ ਗਗਨ ਖਿੱਚ ਲੈ ਤਿਆਰੀ, ਸਰੀਕਾਂ ਨੇ ਭਾਜੀਆਂ ਮੋੜ ਦਿੱਤੀਆਂ, ਲੇਕਿਨ ਗਗਨ ਦੀ ਭੈਣ ਟਰਾਈ ਕਰਦੀ ਹੈ। ਔਰ ਸਾਹਮਣੇ ਬੱਲੇ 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 ਕਿ ਮਾੜੇ ਮੋਟੇ ਮੈਟਰਾਂ ਤੇ ਮੁੰਡਿਆ ਕੁੜੀ ਆਪਣੇ ਭਰਾਵਾਂ ਨੂੰ ਨਹੀਂ ਸੱਦਦੇ। ਆ ਮੈਨੂੰ ਕੋਕਾ ਕੋਲਾ ਪੀਣ ਵਾਲੀ ਜਾਣੀ ਨਾ, ਜੱਟੀ ਦੁੱਧ ਨਾਲ ਬਦਾਮ ਨਿੱਤ ਚੱਬਦੇ। ਆਹ ਦੇਖੋ ਬੱਲੇ ਬੱਲੇ ਕਰਵਾ ਗਈ ਆ। ਅਗਲੀ ਪੈਂਦੀ ਹੋਈ ਗਗਨ ਦੀ ਰੇਡ, ਬੋਲ ਸ਼ਕਤੀਮਾਨ ਦੇ ਹੋਣਗੇ।
ਕਹਿੰਦੇ ਖੁਸ਼ੀ ਨੇ ਗਰਮ ਗਰਮ ਪਕੌੜੇ ਖਾਧੇ ਆ। ਐਨ ਕਹਿੰਦੇ ਖੁਸ਼ੀ ਨੇ ਗਰਮ ਗਰਮ ਪਕੌੜੇ ਖਾਧੇ ਆ, ਫਿਰ ਪਕੌੜੇ ਖਾਣੇ ਵੀ ਬਣਦੇ ਆ ਵੀ ਗਰਮ ਗਰਮ ਪਕੌੜਾ ਜਲੇਬੀ ਤੱਤੀ, ਉਹ ਲੱਡੂ ਵੇਸਣ ਦੇ, ਭੰਗ ਪੀ ਕੇ ਬੀਬੀ ਰਹਿ ਗਈ ਸਟੇਸ਼ਨ ਤੇ, ਉਹ ਮੁੰਡਾ ਸਰਦਾਰਾਂ ਦਾ ਸਿਰ ਪੜਵਾਈ ਫਿਰਦਾ, ਮੇਲੀ ਬਣ ਕੇ ਦੇਖ ਮੇਲੀਆ।
ਓ ਮੇਲਾ ਯਾਰਾਂ ਦਾ, ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਯਾਰਾਂ ਦਾ। ਇੱਕ ਪਾਸੇ ਜਸ਼ਨ ਤੇ ਦੂਜੇ ਪਾਸੇ ਗਗਨ ਆ। ਉਧਰਲੇ ਪਾਸੇ ਕੋਈ ਨਹੀਂ ਮੁੜਦਾ ਜਦੋਂ ਖੜੀ ਗਗਨ ਹੋਵੇ, ਤੇ ਇਧਰੋਂ ਵੀ ਕੋਈ ਨਹੀਂ ਮੁੜਦਾ ਜਦੋਂ ਖੜੀ ਜਸ਼ਨ ਹੋਵੇ। ਔਰ ਜਸ਼ਨ ਤੇ ਗਗਨ ਮੁਕਾਬਲਾ 7 ਤੇ ਨੰਬਰ ਜਸ਼ਨ ਨੇ ਆਪਣੀ ਟੀਮ ਦੇ ਲਈ, ਬਾਹਮਣ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੇ ਮੈਚ ਵਾਲੀਆਂ ਟੀਮਾਂ 100 ਪੂਰਾ 28 ਕਿਲੋ ਭਾਰ ਵਰਗ ਦੀਆਂ ਇਹ ਵੀ ਟੀਮਾਂ ਆਇਆ ਅਗਲਾ ਮੁਕਾਬਲਾ ਖੇਡਣ ਦੇ ਲਈ। ਔਰ ਮੁੰਡੇ ਬੜੇ
ਕਹਿੰਦੇ ਵੱਡੇ ਬਾਈ ਨੇ ਕਹਿੰਦੇ ਯਸ਼ਨ ਦੇ ਲਈ 100 ਰੁਪਏ ਪੁੱਜਦਾ ਕਰਤਾ ਹੈ। ਇਹ ਧੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਹਿੰਦੇ ਚਰਨਜੀਤ ਚੰਨੂ ਵਾਂਗੂ ਐਨ ਕਹਿੰਦੇ ਬੱਲੇ ਬੱਲੇ ਕਰਵਾਉਣੀ ਆ। ਉਹ ਕਹਿੰਦੇ ਬਲਤੇਜ ਨੇ ਗਰਾਊਂਡ ਨੂੰ ਮੱਥਾ ਟੇਕਿਆ ਤੇ ਆਣ ਕਹਿੰਦੇ ਗੁਰੂ ਨੂੰ ਯਾਦ ਕੀਤਾ। ਲੈ ਵੀ ਜਸ਼ਨ, 100 ਰੁਪਏ ਲੈ ਲੈ ਭੈਣ ਬਣ ਕੇ।
ਬਹਿਮਣ ਦੀਵਾਨੇ ਦੇ ਨੰਬਰ ਨੇ 9
ਬਾਈ ਬੰਦਾ ਕਲੀ ਪਾ ਦੇ ਭਰਾ ਬਣ ਕੇ।
ਤੇ ਰਾਮੇ ਦੇ ਨੰਬਰ ਨੇਗੇ 5.5। ਪੁੱਛ ਲਓ।
ਬਈ ਦੋਨੇ ਟੀਮਾਂ ਦੇ ਨਾਮ ਦੀ ਤਾੜੀ ਮਾਰ ਦੋ ਬਾਈ ਬੰਦਾ, ਦੋਨੇ ਟੀਮਾਂ ਦੀ ਜਿਹਨੇ ਹੱਥ ਦਿੱਤੇ ਨਾ ਰੱਬ ਨੇ, ਤੇ ਤਾੜੀ ਤਾਂ ਬਣਦੀ ਐ, ਤਾੜੀ ਤਾਂ ਬਣਦੀ ਐ।
ਬਹਿਮਣ ਦੀਵਾਨੇ ਦੀ ਟੀਮ ਜਿੱਤ ਗਈ ਹੈ।
ਗਰਾਊਂਡ ਤੇ ਕਹਿੰਦਾ ਸੌਖਾ ਨਹੀਂ ਆਉਣਾ।